ਲਓ ਜੀ, ਦਰਸ਼ਨ ਕਰੋ ਸਵੇਰੇ ਸਵੇਰੇ ਤੇ ਕਿੱਡਾ ਯਾਰ ਮਤਲਬ ਸਕੂਨ ਭਰਿਆ ਨਾ ਮਤਲਬ ਯਾਰ। ਦੇਖੋ ਮਣੀਕਰਨ ਸਾਹਿਬ, ਠੰਡ ਪੂਰੀ ਆ, ਠੰਡ ਸੌ ਪਰਸੈਂਟ ਆ। ਸਵੇਰੇ ਸਵੇਰੇ ਉੱਠ ਗਏ ਆ ਤੇ ਹੁਣ ਪਹਿਲਾਂ ਨਹਾਵਾਂਗੇ, ਇਸ਼ਨਾਨ ਕਰਾਂਗੇ ਗਰਮ ਪਾਣੀ ਨਾਲ ਤੇ ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਅੰਦਰੋਂ ਵੀ ਫਿਰ ਦੁਬਾਰੇ, ਤੇ ਨਾਲੇ ਇਤਿਹਾਸ ਦੱਸਦੇ ਥੋੜਾ ਜਿਹਾ ਇਹਦਾ ਕੀ ਇਤਿਹਾਸ ਸੀਗਾ ਗੁਰੂ ਘਰ ਦਾ। ਤੇ ਯਾਰ ਬਹੁਤ ਸੋਹਣਾ ਯਾਰ, ਮਤਲਬ ਦੱਸ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ ਕਿੱਡਾ ਸੋਹਣਾ ਫੀਲ ਹੋ ਰਿਹਾ। ਦੱਸੋ।
ਬਹੁਤ ਬਹੁਤ ਸੋਹਣਾ ਫੀਲ ਹੋ ਰਿਹਾ।
ਬਹੁਤ ਵਧੀਆ ਜੀ, ਬਹੁਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ ਫਤਿਹ।
ਕਹਿੰਦੇ ਜਿੱਥੇ ਜਾਈਦਾ ਕਹਿੰਦੇ ਯਾਰ ਮਿਲਣੇ ਚਾਹੀਦੇ, ਕਹਿੰਦੇ ਯਾਰ ਇੱਕ ਵਾਰ ਆ, ਕਹਿੰਦੇ ਯਾਰੀ ਪੱਕੀ ਆ, ਕਹਿੰਦੇ ਜਿੱਥੇ ਕਹਿੰਦੇ ਜਿਹੜੇ ਮਰਜ਼ੀ ਏਰੀਏ ਚੱਲ ਜਾਈਏ। ਦੇਖੋ ਜੀ ਕਿੱਥੇ ਦਰਸ਼ਨ ਹੋ ਜਾਂਦਾ ਜਾ ਕੇ। ਪੱਕੀ ਯਾਰੀ ਹੈ ਹੈਂ। ਤੇ ਗੋਵੇ ਆ ਗਿਆ, ਤੈਨੂੰ ਵੀ ਲੈ ਲੈਣਾ, ਆ ਜਾ ਆ ਜਾ ਆ ਜਾ।
ਮਣੀਕਰਨ ਸਾਹਿਬ ਬ੍ਰਹਿਮੰਡ ਦਾ ਸਭ ਤੋਂ ਉੱਚ ਸਥਾਨ ਮੰਨਿਆ ਗਿਆ ਹੈ। ਇੱਥੇ ਪਾਰਵਤੀ ਮਾਤਾ ਤੇ ਸ਼ਿਵ ਜੀ ਮਹਾਰਾਜ ਜੀ ਨੇ ਗਿਆਰਾਂ ਹਜ਼ਾਰ ਸਾਲ ਤਪ ਕੀਤਾ ਤੇ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਵੀ ਸੰਬੰਧਿਤ ਹੈ ਤੇ ਇੱਥੇ ਹੀ ਨੈਣਾ ਦੇਵੀ ਮਾਤਾ ਪ੍ਰਗਟ ਹੋਈ ਸੀਗੀ। ਜਨਮ ਸਥਾਨ ਹੈ ਮਾਤਾ ਨੈਣਾ ਦੇਵੀ ਦਾ। ਕਲਯੁੱਗ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਪੰਦਰਾਂ ਅੱਸੂ ਪੰਦਰਾਂ ਸੌ ਚੁਹੱਤਰ ਈਸਵੀ ਨੂੰ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਨਾਲ ਇਸ ਸਥਾਨ 'ਤੇ ਪਹੁੰਚੇ, ਜਦੋਂ ਉਹ ਸੰਸਾਰਿਕ ਜੀਵਾਂ ਦਾ ਕਲਿਆਣ ਕਰਨ ਲਈ ਯਾਤਰਾ 'ਤੇ ਸਨ।
ਵਾਹਿਗੁਰੂ। ਆਹਾ, ਕੋਸੇ ਕੋਸੇ ਪਾਣੀ ਚ, ਕੋਸਾ ਕਾਹਦਾ, ਗਰਮੀ ਆ ਪੂਰਾ। ਆਹ ਉਹ ਵੇਖ ਆਪਣੇ। ਲਓ ਜੀ ਵਾਹਿਗੁਰੂ ਜੀ, ਗਰਮ ਪਾਣੀ ਆ ਪੂਰਾ ਗਰਮ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਮਾਫ ਕਰਿਓ ਸੱਚੇ ਪਾਤਸ਼ਾਹ ਜੀ। ਤੁਹਾਡੇ ਦਰ ਤੇ ਆਏ ਆ ਤੇ ਮਿਹਰ ਭਰਿਆ ਹੱਥ ਰੱਖਿਓ ਸਾਡੇ ਨਗਰ ਤੇ, ਸਾਡੇ ਪਰਿਵਾਰਾਂ ਤੇ ਤੇ ਸਾਰਿਆਂ ਤੇ ਜੀ। ਸਰਬੱਤ ਦਾ ਭਲਾ ਕਰਿਓ ਵਾਹਿਗੁਰੂ ਜੀ। ਤੁਹਾਡੇ ਚਰਨਾਂ 'ਚ ਆ ਕੇ ਅਰਦਾਸ ਕੀਤੀ ਹੈ ਸੱਚੇ ਪਾਤਸ਼ਾਹ।
ਦੱਸ ਵੀ ਦੇਣਾ ਕਿੱਥੇ ਆਏ ਆ ਮਾਤਾ ਜੀ ਨਾਲ ਕੋਲ। ਉਹ ਬੋਲਦਾ ਇਹਨਾਂ ਬਾਅਦ ਵੀਡੀਓ ਬਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਣੀਕਰਨ ਸਾਹਿਬ ਆਏ ਸੀਗੇ ਤੇ ਸਾਨੂੰ ਮਿਲੇ ਮਾਤਾ ਜੀ ਹੋਣੀ। ਬੜੇ ਸਾਲਾਂ ਤੋਂ ਅਸੀਂ ਆਸ ਕਿ ਅਸੀਂ ਮਿਲੀਏ ਮਿਲੀਏ ਤੇ ਅੱਜ ਮਾਤਾ ਜੀ ਨੇ ਸਾਨੂੰ ਮਿਲ ਗਏ ਨੇ ਅੱਜ, ਤੇ ਬਹੁਤ ਵਧੀਆ ਲੱਗਾ ਸਾਨੂੰ ਮਿਲ ਕੇ ਮਾਤਾ ਜੀ ਨਾਲ। ਫੋਟੋ ਖਿਚਾ ਲਾਂਗੇ ਨਾ, ਫੋਟੋ ਪਾ ਦਾਂਗੇ। ਇਹ ਹੈਗਾ ਲੰਗਰ ਹਾਲ ਆਪਣਾ ਮਣੀਕਰਨ ਸਾਹਿਬ ਦਾ, ਤੁਸੀਂ ਕਰ ਸਕਦੇ ਹੋ ਦਰਸ਼ਨ। ਵੀ ਡੇਲੀ ਇੱਥੇ ਦਾਲਾਂ ਬਣਦੀਆਂ ਨਵੀਆਂ। ਤੇ ਆਹ ਦੇਖੋ ਚੌਲ ਨੇ ਇਹ ਜਿਹੜੇ ਉੱਧਰੋਂ ਆਪਣੇ ਆਏ, ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਕਿੱਦਾਂ ਚੌਲ ਬਣਦੇ ਆ। ਆਹ ਦੇਖੋ ਦਾਲਾਂ ਬਣ ਰਹੀਆਂ ਪੂਰੀ ਸਾਫ਼ ਸਫਾਈ ਨਾਲ। ਆਹ ਬਾਬਾ ਜੀ ਨੇ।
ਲਓ ਜੀ, ਇਹ ਉਹ ਵੱਡੇ ਪਤੀਲੇ ਨੇ ਜਿਨ੍ਹਾਂ ਦੇ ਵਿੱਚ ਚਾਵਲ ਪਾ ਕੇ ਤੇ ਕੁੰਡ ਦੇ ਵਿੱਚ ਰੱਖਿਆ ਜਾਊਗਾ। ਤੇ ਹੁਣ ਇਹਨਾਂ ਨੂੰ ਲੈ ਕੇ ਜਾ ਰਹੇ ਹਾਂ ਕੁੰਡ ਵੱਲ, ਤੇ ਉੱਥੇ ਹੀ ਇਹਨਾਂ ਦੇ ਵਿੱਚ ਗਰਮ ਪਾਣੀ ਪਾ ਕੇ ਤੇ ਫਿਰ ਇਹਨਾਂ ਨੂੰ ਉਹਨਾਂ ਦੇ ਵਿੱਚ ਰੱਖਿਆ ਜਾਊਗਾ। ਆਹ ਜਿਹੜੇ ਤੁਸੀਂ ਦੇਖ ਰਹੇ ਹੋ ਫੱਟੇ ਲੱਗੇ ਨੇ, ਫੱਟੇ ਤਾਂ ਰੱਖੇ ਕਿਉਂਕਿ ਇਹ ਜਗ੍ਹਾ ਗਰਮ ਆ। ਤੇ ਇਹਨਾਂ ਦੇ ਵਿੱਚ ਹੁਣ ਪਾਣੀ ਪਾਇਆ ਜਾ ਰਿਹਾ ਡੇਢ ਡੇਢ ਬਾਲਟੀ, ਤੇ ਡੇਢ ਬਾਲਟੀ ਪਾਉਣ ਤੋਂ ਬਾਅਦ ਇਹਨਾਂ ਦੇ ਉੱਪਰ ਪਾਈ ਜਾਊਗੀ ਬੋਰੀ, ਤੇ ਬੋਰੀ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਉੱਪਰੋਂ ਢੱਕ ਕੇ ਤਾਂ ਵਿੱਚ ਰੱਖਿਆ ਜਾਊਗਾ। ਘੱਟੋ ਘੱਟ ਵੀ ਪੰਤਾਲੀ ਮਿੰਟ ਜਾਂ ਚਾਲੀ ਮਿੰਟ ਦਾ ਸਮਾਂ ਲੱਗਦਾ ਹੈ ਚਾਵਲ ਬਣਨ 'ਤੇ। ਤੇ ਫਿਰ ਇਹ ਚਾਵਲ ਲੰਗਰ ਹਾਲ ਦੇ ਵਿੱਚ ਸੰਗਤਾਂ ਨੂੰ ਵਰਤਾਏ ਜਾਂਦੇ ਆ, ਤੇ ਮਤਲਬ ਇੱਥੋਂ ਹੀ ਤਿਆਰ ਹੁੰਦੇ ਆ ਇਹ ਚਾਵਲ।
ਲਓ ਜੀ ਸੰਗਤ ਜੀ, ਤੁਸੀਂ ਕਰ ਰਹੇ ਹੋ ਗਰਮ ਗੁਫਾ ਦੇ ਦਰਸ਼ਨ, ਤੇ ਬਹੁਤ ਜ਼ਿਆਦਾ ਤਪ ਹੋਇਆ ਇਹਨਾਂ ਥਾਵਾਂ ਤੇ। ਤੁਹਾਨੂੰ ਦਿਖਾਉਂਦੇ ਹਾਂ, ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ। ਆਹ ਦੇਖੋ ਜੀ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। ਉੱਧਰੋਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਮੱਥਾ ਟੇਕਾ ਦਿਓ ਗੱਲ ਇੱਧਰੋਂ। ਬਹੁਤ ਗਰਮ ਆ ਬਾਈ, ਜਦੋਂ ਤੁਸੀਂ ਇੱਥੇ ਆਉਂਗੇ ਨਾ ਤਾਂ ਹੀ ਤੁਹਾਨੂੰ ਫੀਲ ਹੋਣਾ, ਜਿੰਨੀ ਤੁਹਾਡੀ ਥਕਾਵਟ ਆ ਉਹ ਸਾਰੀ ਉਤਰ ਜਾਣੀ ਹੈ। ਸੰਤ ਗਿਆਨੀ ਹਰੀ ਨਾਰਾਇਣ ਜੀ, ਇਹਨਾਂ ਨੇ ਮਤਲਬ ਇਸ ਜਗ੍ਹਾ ਦਾ ਨਿਰਮਾਣ ਕਰਾਇਆ ਸਾਰਾ। ਮਤਲਬ ਹੌਲੀ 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 ਕਰਦੇ ਆ, ਦੇਖੋ ਅੱਜ ਕਿੱਡਾ ਵੱਡਾ ਮਣੀਕਰਨ ਸਾਹਿਬ ਗੁਰਦੁਆਰਾ ਬਣ ਗਿਆ। ਆਹ ਦੇਖੋ ਜਿਹੜੇ ਆਹ ਬੰਦੇ ਕੰਮ ਕਰਦੇ ਆ ਨਾ, ਇਹ ਚੀਜ਼ਾਂ ਬਿਲਕੁਲ ਗਲਤ ਨੇ ਜੀ, ਕਿਉਂਕਿ ਇੰਨੀ ਸ਼ਕਤੀਸ਼ਾਲੀ ਜਗ੍ਹਾ ਯਾਰ ਇਹ, ਇੱਥੇ ਚੀਜ਼ਾਂ ਨਾ ਕਰਿਆ ਕਰੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ। ਲਓ ਜੀ, ਭੋਲੇ ਸ਼ੰਕਰ ਜੀ ਦੇ ਮੰਦਿਰ 'ਚ ਆ ਗਏ ਅਸੀਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਬੜਾ
ਪ੍ਰਸ਼ਾਦ ਲੈਣਾ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਲਓ ਜੀ, ਮਹਾਦੇਵ ਦੇ ਮੰਦਿਰ ਤੇ ਆ ਗਏ ਆ। ਤਪ ਕੀਤਾ ਬਹੁਤ ਇੱਥੇ ਮਹਾਦੇਵ ਜੀ ਨੇ। ਗਰਮ ਕੁੰਡ ਆ, ਗਰਮ ਕੁੰਡ। ਆਹ ਬਣ ਰਹੇ ਚੌਲ, ਇਹ 'ਚ ਬਣਦੇ ਚੌਲ ਜੀ ਇਹਦੇ। ਹਰ ਹਰ ਮਹਾਦੇਵ। ਆਈ ਹਰ ਹਰ ਮਹਾਦੇਵ। ਨੰਦੀ ਭਗਵਾਨ।
ਤੇ ਇਸ ਦਾ ਇਤਿਹਾਸ ਇੱਦਾਂ ਹੈ ਕਿ ਜਦੋਂ ਗਿਆਰਾਂ ਹਜ਼ਾਰ ਸਾਲ ਪਾਰਵਤੀ ਤੇ ਸ਼ਿਵ ਜੀ ਮਹਾਰਾਜ ਜੀ ਨੇ ਇੱਥੇ ਤਪ ਕੀਤਾ, ਪਾਰਵਤੀ ਮਾਤਾ ਜੀ ਕੋਲ ਇੱਕ ਚਿੰਤਾਮਣੀ ਸੀਗੀ, ਉਹ ਉਹਨਾਂ ਤੋਂ ਡਿੱਗ ਗਈ। ਤਾਂ ਜਦੋਂ ਬਹੁਤ ਸਾਰੇ ਜਣਿਆਂ ਨੂੰ ਭੇਜਿਆ ਗਿਆ ਮਣੀ ਲੱਭਣ ਲਈ, ਤਾਂ ਉਹਨਾਂ ਨੂੰ ਮਣੀ ਨਹੀਂ ਲੱਭੀ। ਤੇ ਜਦੋਂ ਭੋਲੇ ਸ਼ੰਕਰ ਜੀ ਨੂੰ ਗੁੱਸਾ ਆਇਆ ਤਾਂ ਉਹਨਾਂ ਦਾ ਤੀਸਰਾ ਨੇਤਰ ਜਦੋਂ ਖੁੱਲ੍ਹਾ ਤੇ ਮਾਤਾ ਨੈਣਾ ਦੇਵੀ ਜੀ ਪ੍ਰਗਟ ਹੋਏ। ਤੇ ਮਾਤਾ ਨੈਣਾ ਦੇਵੀ ਜੀ ਫਿਰ ਸੱਤ ਪਤਾਲ ਥੱਲੇ ਜਾ ਕੇ ਸ਼ੇਸ਼ਨਾਗ ਨੂੰ ਕਿਹਾ ਕਿ ਇਹ ਮਣੀ ਮਾਤਾ ਪਾਰਵਤੀ ਦੀ ਹੈ, ਤੂੰ ਵਾਪਸ ਕਰ ਦੇ। ਤਾਂ ਸ਼ੇਸ਼ਨਾਗ ਵੀ ਮੰਨ ਗਿਆ। ਤਾਂ ਉਹਨੇ ਭੋਲੇ ਸ਼ੰਕਰ ਜੀ ਨੂੰ ਖੁਸ਼ ਕਰਨ ਵਾਸਤੇ ਬਹੁਤ ਸਾਰੀਆਂ ਮਣੀਆਂ ਉੱਪਰ ਸੁੱਟ ਦਿੱਤੀਆਂ ਤੇ ਮਾਤਾ ਪਾਰਵਤੀ ਨੇ ਆਪਣੀ ਮਣੀ ਨੂੰ ਪਹਿਚਾਣ ਲਿਆ ਤੇ ਉਹ ਵਾਪਸ ਲੈ ਲਈ।
ਲਓ ਜੀ, ਜਿੰਨੇ ਕੁਛ ਮੰਗਣਾ ਨੰਦੀ ਭਗਵਾਨ ਤੋਂ ਮੰਗ ਸਕਦਾ।
ਤੇ ਇੱਧਰ ਵੀ ਇੱਕ ਛੋਟਾ ਜਿਹਾ ਮੰਦਿਰ ਬਣਾਇਆ ਹੋਇਆ, ਦਰਸ਼ਨ ਕਰ ਸਕਦੇ ਹੋ ਤੁਸੀਂ, ਜੋ ਕਿ ਬਿਲਕੁਲ ਕੁੰਡ ਦੇ ਨਾਲ ਆ। ਤੇ ਇਹ ਕੁੰਡ ਉਹੀ ਆ ਜਿੱਥੇ ਭਾਈ ਬਾਲਾ ਤੇ ਭਾਈ ਮਰਦਾਨਾ ਨੇ ਗੁਰੂ ਨਾਨਕ ਦੇਵ ਜੀ ਦੇ ਕਹਿਣ ਤੇ ਰੋਟੀ ਪਕਾ ਕੇ ਖਾਧੀ ਸੀਗੀ। ਤੇ ਇਹ ਤੁਸੀਂ ਦੇਖ ਸਕਦੇ ਹੋ ਮੂਰਤੀ ਭੋਲੇ ਸ਼ੰਕਰ ਜੀ ਦੀ, ਤੇ ਆਹ ਕੁੰਡ ਆ ਉਹੀ ਜੀ।
ਤਾਂ ਛੋਲੇ ਲੈ ਕੇ ਵਿੱਚ ਰੱਖਦੇ ਆ ਤੇ ਜਦੋਂ ਛੋਲੇ ਉਹ ਹੋ ਜਾਂਦੇ, ਪੱਕ ਜਾਂਦੇ ਆ, ਤੇ ਫਿਰ ਉਹ ਛੋਲਿਆਂ ਦਾ ਪ੍ਰਸ਼ਾਦ ਖਾਂਦੇ ਆ ਇਹ। ਤੇ ਵੀਹ ਰੁਪਏ ਦਾ ਛੋਲਿਆਂ ਦਾ ਪੈਕਟ ਆ। ਪਿੱਛੇ ਦੇਖ ਸਕਦੇ ਯਾਰ, ਕਿੱਡਾ ਸੋਹਣਾ ਦੇਖੋ ਯਾਰ। ਇਹ ਪਤਾ ਕਿਉਂ ਹੋ ਰਿਹਾ? ਇੱਥੇ ਹੈਗਾ ਗਰਮ ਪਾਣੀ ਦਾ ਕੁੰਡ ਆ ਤੇ ਗਰਮ ਪਾਣੀ ਦਾ ਕਰਕੇ ਉਹ ਉੱਡ ਰਹੀ ਆ, ਭਾਫ ਉੱਡ ਰਹੀ ਆ ਤਾਂ ਉਹਨੂੰ।
ਕਦੇ ਡਰ ਨਹੀਂ ਲੱਗਾ ਹੈਗਾ ਵੀਹ ਸਾਲਾਂ 'ਚ। ਵੀਹ ਸਾਲ ਹੋ ਗਏ ਭਾਈ ਘੁੰਮਦੇ, ਦਾ ਡਰ ਨਹੀਂ ਲੱਗਾ ਹੈਗਾ। ਬੰਦਾ ਬਣ ਕੇ ਤਾਂ ਵਸਾ ਲਿਆ। ਕੀ ਕਰੀਏ?
ਸਾਰੇ ਪਿੰਡ ਦੇ ਕਿਸੇ ਬੰਦੇ ਨਾਲ ਵੀ ਘੁੰਮਣ ਤੁਰ ਜਿਓ, ਪਰ ਇਸ ਸ਼ਖਸ ਦੇ ਨਾਲ ਬਿਲਕੁਲ ਨਾ ਆਇਓ, ਕਿਉਂਕਿ ਜਿਹੜਾ ਐਡਵੈਂਚਰ ਇਹ ਕਰਦਾ ਹੈ ਨਾ, ਉਹ ਮੇਰੀ ਇਹ ਮਾਂ ਕੀ ਅੱਗੇ ਵਿਖਦਾ ਹੀ ਨਹੀਂ ਪਿਆ।
ਮੇਰੇ ਮੇਰੇ ਨਾਲ ਨਾ।
ਉਹ ਮੇਰੇ ਨੂੰ ਰੋਕ ਓਏ, ਉਹ ਮੇਰੇ ਹੱਥ ਪੈਰ ਕੰਬਣ ਦੇ ਸੋ ਪਰਮਾਤਮਾ ਦੀ ਲੱਗੇ।
ਓਏ, ਮੈਨੂੰ ਵਾਪਸ ਲੈ ਜਾਓ, ਮੈਨੂੰ ਕੁਝ ਹੋ ਗਿਆ ਨਾ ਮੈਂ।
ਉਹ ਵਿੱਕੀ।